ਰਤੀ ਸਿੰਘ ਜੀ ਟਟਾ ਜੀ ਚਲੋ ਸ਼ਾਮ ਨੂੰ ਦੇ ਸੂਬੇਦਾਰ ਸਾਹਿਬ ਦਾ ਉਥੋਂ ਫੋਨ ਆਉਂਦਾ ਆਰਮੀ ਚੋ ਜੀ ਉਹਨਾਂ ਨੇ ਸਾਨੂੰ ਬਰੀਫ ਕਰਤਾ ਸੀ ਵੀ ਇਹ ਡੈਥ ਇਹਨਾਂ ਦੀ ਹੋ ਚੁੱਕੀ ਆ ਤੇ ਚਲੋ ਭਾਏ ਅਸੀਂ ਮੂਰੇ ਰਾਤ ਆ ਵੀ ਪਰਿਵਾਰ ਤੇ ਕੋਈ ਚੀਜ਼ ਨਾ ਬੀਤੇ ਉਹ ਇਹਨਾਂ ਨੂੰ ਤਲਾਹ ਕਰਤਾ ਸੀ ਵੀ ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ ਪਰ ਚਲੋ ਸਵੇਰੇ ਅੱਜ ਮਾਰਨਿੰਗ ਕਲੀਅਰ ਹੋ ਗਿਆ ਸਾਰਾ ਸਾਨੂੰ ਆਏ ਸੀ ਵੀ ਅੱਜ ਮਤਲਬ ਕਿ ਲੈ ਕੇ ਉਹਦੀ ਦੇ ਆ ਜਾਣਗੇ ਪਰ ਹੁਣ ਥੋੜਾ ਜਿਹਾ ਸਾਡੀ ਪਹਿਲਾਂ ਗੱਲ ਹੋਈ ਹੈ ਵੀ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉਹ ਕੱਲ ਨੂੰ ਸ਼ਵੇਰੇ 9 ਵਜੇ ਲੈ ਕੇ ਪਿੰਡ ਪਹੁੰਚਣਗੇ ਮੌਦਾ ਕਰਨ ਜੀ ਹਜੇ ਉਹਨਾਂ ਨੇ ਕੁਦਰਤੀ ਤੌਰ ਤੇ ਐਕਚੁਅਲ ਗਤੀ ਦੱਸੀ ਹੈ ਜੀ ਜਿਹੜੀ ਦਰਾਂ ਨਹੀਂ ਹੋਈ ਹੈ ਜੀ ਬਾਕੀ ਕੱਲ ਨੂੰ ਉਹ ਅੱਜ ਪੋਸਟਮਾਰਟਮ ਹੋ ਜਾਊਗਾ ਕਲੀਅਰ ਕਰ ਦੇਣਗੇ ਕੱਲ ਨੂੰ ਕਿਵੇਂ ਕਿਵੇਂ ਨਹੀਂ ਅਫਸਰ ਪਰਿਵਾਰ ਚ ਜੀ ਇਹਨਾਂ ਦੇ ਮਾਤਾ ਪਿਤਾ ਨੇ ਜੀ ਮੁੰਡੇ ਦੇ ਜਿਹੜੀਆਂ ਦੋ ਸਿਸਟਰ ਨੇ ਉਹ ਵਿਆਹੀਆਂ ਵੀ ਨੇ ਜੀ ਇੱਕ ਬੱਚਾ ਇਹਨਾਂ ਦੇ ਛੋਟਾ ਜੀ ਵਾਈਫਾਈ ਨਾਲ ਦੀ ਛੋਟੀ ਦਰਾਨ ਹੋਈ ਹੈ ਜਿੰਨਾ ਕੱਲ ਸਵੇਰ ਤੱਕ ਛੋਟੀ ਦਰਾਨ ਦਾ ਸਰਬਜੀਤ ਘਰ ਤੇਰੇ ਹਸਬੰਡ ਸੀ ਜੀ ਹਨੂਰਾਤ ਸਾਡੇ 8:30 ਵਜੇ ਫੋਨ ਆਇਆ ਸੀ ਜੀ ਕਹਿੰਦੇ ਵੀ ਉਹਦੇ ਸੱਟਾਂ ਲੱਗੀਆਂ ਹਿੰਦੀ ਵੀ ਹਸਪੀਟਲ ਚ ਦਾਖਲ ਨਹੀਂ ਗੇ ਵੀ ਉਹਨਾਂ ਦਾ ਫੋਨ ਜਮਾ ਹੋ ਗਿਆ ਵੀ ਤੁਸੀਂ ਫਿਕਰ ਨਾ ਕਰਿਓ ਇਹ ਫੋਨ ਬੰਦ ਦਾਗਾ ਜਦ ਅਸੀਂ ਫੋਨ ਕੀਤਾ ਤਾਂ ਫੋਨ ਚੱਲਦਾ ਸੀਗਾ ਤਾਂ ਇੱਕ ਰਿੰਗ ਗਈ ਜਦੋਂ ਜਦ ਹੀ ਫੋਨ ਬੰਦ ਹੋ ਗਿਆ ਮੁੜ ਕੇ ਨਹੀਂ ਲੱਗਿਆ ਸਾਡੀ ਗੱਲ ਪਰਸੋਂ ਰਾਤ ਨੂੰ ਹੋਈ ਆ ਪਰਸੋਂ ਦੇ ਹੀ ਕਰੇ ਪੁੱਛ ਰਹੇ ਸੀ ਵੀ ਠੀਕ ਠਾਕ ਆ ਸਭ ਆ ਹਾਂਜੀ ਬਸ ਇੰਨੀ ਗੱਲ ਹੋਈ ਆ ਉਹਨਾਂ ਨੂੰ 2 ਮਹੀਨੇ ਹੋ ਗਏ ਆ ਕਿ ਗਿਆ ਉਹ ਤੇ ਉਹਨਾਂ ਨੇ ਜੀ ਬਦਲੀ ਹੋਣੀ ਸੀ ਉਹਨਾਂ ਦੀ ਜਗ੍ਹਾ ਤੇ ਜਿਹੜੇ ਮੁੰਡੇ ਨੇ ਜਾਣਾ ਸੀ ਉਹ ਹਜੇ ਮੁੰਡਾ ਉੱਥੇ ਗਿਆ ਨਹੀਂ ਸੀਗਾ ਬਸ ਉਹ ਕਹਿੰਦੇ ਸੀ ਵੀ ਜਦੋਂ ਮੁੰਡਾ ਆ ਗਿਆ ਵੀ ਮੈਂ ਜਦੇ ਹੀ ਵਕ ਕਰੇ ਆ ਜਾਣਾ ਹੈ ਛੁੱਟੀ ਵੀ ਮੇਰੀ ਬਦਲੀ ਹੋਣੀ ਆ ਮੈਨੂੰ 7 ਦਿਨ ਦੀ ਛੁੱਟੀ ਮਿਲੂਗੀ ਸਾਈ ਬਸ ਉਹ ਕਹਿੰਦੇ ਵੀ ਜਦੋਂ ਮੁੰਡਾ ਆ ਗਿਆ ਮੇਰੀ ਜਗ੍ਹਾ ਤੇ ਵੀ ਮੈਂ ਉਹਦੀ ਆ ਜਾਊਗਾ ਹਾਂਜੀ ਉਹ ਦੋ 15 ਸਾਲ ਹੋ ਗਏ ਉਹਨਾਂ ਨੂੰ ਘਰਤੀ ਹੋਇਆ ਹਾਂਜੀ